ਸੁਰਜੀਤ ਪਾਤਰ ਪੰਜਾਬ ਦੇ ਮਸ਼ਹੂਰ ਸ਼ਾਇਰ ਦਾ ਦਿਲ ਦਾ ਦੌਰਾ ਪੈਣ ਕਾਰਨ ਹੋਇਆ ਦੇਹਾਂਤ। ਲੁਧਿਆਣਾ ਵਿੱਚ ਉਨਾਸੀ ਸਾਲ ਦੀ ਉਮਰ ਵਿੱਚ ਲਏ ਆਖਰੀ ਸਾਹ। ਚੋਣਾਂ ਦੌਰਾਨ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਵਾਤਾਵਰਣ ਨੂੰ ਮੁੱਖ ਮੁੱਦਾ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੋਣ ਮਨੋਰਥ ਪੱਤਰ ਸੌਂਪਿਆ। ਬਠਿੰਡਾ 'ਚ ਥਾਣੇਦਾਰ ਦਾ ਉਸੇ ਦੇ ਅਸਲੇ ਨਾਲ ਨਸ਼ੇੜੀ ਨੇ ਖੋਲ੍ਹ ਦਿੱਤਾ ਸਿਰ। ਹਮਲੇ 'ਚ ਜ਼ਖਮੀ ਹੋਏ ਏਐਸਆਈ ਨੂੰ ਲੈ ਕੇ ਜਾਣਾ ਪਿਆ ਹਸਪਤਾਲ। ਵਿਧਾਨ ਸਭਾ ਮਗਰੋਂ ਹੁਣ ਲੋਕ ਸਭਾ 'ਚੋਂ ਵੀ ਬਾਹਰ ਹੋਣਗੇ ਬਾਦਲ। ਹਰਸਿਮਰਤ ਨੂੰ ਹਰਾ ਕੇ ਬਠਿੰਡਾ ਦੇ ਲੋਕ ਗੱਡਣਗੇ ਆਖਰੀ ਕਿੱਲ। ਜੀਤ ਮਹਿੰਦਰ ਸਿੰਘ ਸਿੱਧੂ ਦੀ ਨਾਮਜ਼ਦਗੀ ਭਰਨ ਸਮੇਂ ਗਰਜੇ ਰਾਜਾ ਵੜਿੰਗ। ਛੱਤੀਸਗੜ੍ਹ ਦੇ ਬੀਜਾਪੁਰ 'ਚ ਸੁਰੱਖਿਆ ਬਲਾਂ ਨਾਲ ਮੁਕਾਬਲੇ 'ਚ ਬਾਰਾਂ ਨਕਸਲੀ ਢੇਰ। ਪੰਜਾਬ 'ਚ ਅੰਨ੍ਹੇਵਾਹ ਉਸਾਰੀ ਜਾ ਰਹੀਆਂ ਨਾਜਾਇਜ਼ ਕਲੋਨੀਆਂ ਉੱਤੇ ਲੱਗੇਗੀ ਰੋਕ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੂਬਾ ਸਰਕਾਰ ਤੋਂ ਮੰਗੀ ਸਟੇਟਸ ਰਿਪੋਰਟ। ਨਾਮਜ਼ਦਗੀ ਕਾਗਜ਼ ਦਾਖਲ ਕਰਨ ਪਹੁੰਚੇ ਗੁਰਮੀਤ ਖੁੱਡੀਆਂ ਨੇ ਖੜਕਾਏ ਵਿਰੋਧੀ। ਹਿੰਦੁਸਤਾਨ ਦੇ ਲੋਕ ਬਦਲਾਅ ਚਾਹੁੰਦੇ ਨੇ। ਅੰਮ੍ਰਿਤਸਰ 'ਚ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਧੱਕਾ ਕਲੋਨੀ ਦੇ ਲੋਕ। ਘਰਾਂ 'ਚ ਵੜਿਆ ਸੀਵਰੇਜ ਦਾ ਗੰਦ, ਅੱਕੇ ਲੋਕ ਵੋਟਾਂ ਮੰਗਣ ਵਾਲਿਆਂ ਨੂੰ ਹੋ ਗਏ ਸਿੱਧੇ। ਫਿਰੋਜ਼ਪੁਰ 'ਚ ਦੇਖੋ ਕਿਵੇਂ ਪੁਲਿਸ ਨੇ ਦਰਜਨਾਂ ਕਿਸਾਨਾਂ ਨੂੰ ਹਿਰਾਸਤ 'ਚ ਲਿਆ। ਕਾਲੀਆਂ ਝੰਡੀਆਂ ਲੈ ਕੇ ਪਹੁੰਚੇ ਕਿਸਾਨਾਂ ਨੂੰ ਪੁਲਿਸ ਨੇ ਗੱਡੀਆਂ 'ਚ ਡੱਕਿਆ। ਦਿੱਲੀ ਵਾਂਗ ਅੰਮ੍ਰਿਤਸਰ 'ਚ ਡੰਪ ਨੂੰ ਲੱਗੀ ਭਿਆਨਕ ਅੱਗ, ਦੂਰ ਦੂਰ ਤੱਕ ਨਜ਼ਰ ਆ ਰਹੀਆਂ ਨੇ ਅੱਗ ਦੀਆਂ ਲਪਟਾਂ। ਮੌਕੇ ਉੱਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਦਰਜਨਾਂ ਗੱਡੀਆਂ।